ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭਦੌੜ ਬਾਈ ਗੋਰੇ ਕੋਲ। ਤੁਹਾਨੂੰ ਪਤਾ ਹੀ ਹੈ, ਕਾਫੀ ਟਾਈਮ ਦਾ ਬਾਈ ਵਪਾਰ ਕਰਦਾ, ਆਪਾਂ ਬਹੁਤ ਸਾਰੀਆਂ ਪਹਿਲਾਂ ਹੀ ਵੀਡੀਓ ਬਣਾਈਆਂ। ਤੇ ਬਾਕੀ ਦੋ ਕੱਟੀਆਂ ਬਾਈ ਕੋਲ ਤੇ ਚਾਰ ਗਾਵਾਂ, ਤੇ ਲੈਂਦੇ ਹਾਂ ਬਾਈ ਤੋਂ ਜਾਣਕਾਰੀ, ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਐਡਰੈਸ ਦੱਸੋ ਜੀ।
ਨਾਮ ਵੀਰੇ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ। ਬਧਾਤਾ ਰੋਡ ਤੇ ਵੀਰੇ ਆਪਣਾ ਘਰ ਪੈਂਦਾ, ਨਾਨਕਸਰ ਰੋਡ ਵੀ ਵੱਜਦਾ ਇਹ।
ਠੀਕ ਹੈ ਜੀ।
ਬਧਾਤਾ ਰੋਡ ਵੀ ਵੱਜਦਾ ਇਹ।
ਠੀਕ ਹੈ ਜੀ।
ਜ਼ਿਲ੍ਹਾ ਬਰਨਾਲਾ ਵੀਰੇ।
ਠੀਕ ਹੈ ਜੀ, ਨੰਬਰ ਦੱਸੋ ਜੀ ਆਪਣਾ।
ਨੰਬਰ ਵੀਰੇ 8728804320 ਵੀਰੇ।
ਠੀਕ ਹੈ ਜੀ, ਦੁਬਾਰਾ ਫਿਰ ਦੱਸ ਦਿਓ ਭਰਾ।
8728 ਬਈ 04320।
ਹਾਂਜੀ ਬਾਈ, ਹਾਂਜੀ ਦੱਸੋ ਜੀ ਆਪਣੀ ਆਹ ਗਾਂ ਦੀ ਡਿਟੇਲ।
ਇਹ ਵੀਰੇ ਸਾਹੀਵਾਲ ਆ, ਨੰਦੂ ਦੀ ਬੱਚੀ ਹੈ।
ਠੀਕ ਹੈ ਜੀ।
ਖੀਰੀ ਆ ਮੂੰਹੋਂ ਇਹ। ਪੱਟ ਕੇ ਦਿਖਾ ਦਾਂਗੇ ਮੂੰਹ ਆਪਾਂ।
ਠੀਕ ਹੈ। ਹਾਂਜੀ ਹਾਂਜੀ।
10 ਦਿਨ ਇਹਦੇ ਟਾਈਮ 'ਚ ਪਏ ਆ, 5-4 ਦਿਨ ਆਸੇ ਪਾਸੇ ਹੀ ਲੈ ਸਕਦੀ ਆ।
ਠੀਕ ਹੈ ਜੀ।
10 ਦਿਨ ਮੰਨ ਕੇ ਲੈ ਲਓ।
ਠੀਕ ਹੈ ਜੀ।
ਹਜੇ ਹੁਣੀ ਮੰਨ ਕੇ ਚੱਲ ਦੋਨੇ ਆਈਆਂ ਹੀ ਆ। ਥੋੜੀ ਸਾਫ ਵੱਧ ਸੀ, ਉਹ ਲਿਬੜੀ ਤਿਬੜੀ ਜੀ ਆ।
ਠੀਕ ਹੈ ਜੀ।
ਚੱਲ ਮੈਂ ਕਿਹਾ ਪਾ ਦੇਣਾ ਵੀਡੀਓ ਹੁਣ ਜਦੋਂ ਆਈ ਗਈਆਂ ਤੂੰ।
ਹਾਂਜੀ ਹਾਂਜੀ।
ਤੇ ਕੰਨ ਕੁੰਨ ਬਹੁਤ ਚੰਗਾ ਲੱਗ ਰਿਹਾ, ਫੇਸ ਕੁਆਲਿਟੀ ਦੇਖੋ ਪੂਰੀ ਪਿਆਰੀ ਆ।
ਠੀਕ ਹੈ ਜੀ। ਬਾਈ ਜੀ, ਰੇਟ ਪਹਿਲਾਂ ਦੱਸ ਦਿਓ ਫਿਰ।
ਰੇਟ ਵੀਰੇ ਤਾਂ ਮੰਗੀ ਕੋਲ ਜਾ ਕੇ 52,000 ਦੀ ਬੱਚੀ ਦੇਣੀ ਆਪਾਂ ਇਹ।
ਠੀਕ ਹੈ ਜੀ, ਠੀਕ ਹੈ।
ਇਹ ਥੋੜੇ ਉੱਪਰ ਵਾਲੇ ਘਰ ਦੀ ਆਈ ਕਰਕੇ।
ਠੀਕ ਹੈ ਜੀ।
ਚਲਿਆ ਰਾਣੀ ਪਾਏ ਸੰਗਲ ਤੋਂ ਆਈ ਦੀ ਆ।
ਠੀਕ ਹੈ ਜੀ।
ਕੁਛ ਵੀ ਨਹੀਂ ਕਹਿੰਦੀ ਉਹ ਤਾਂ।
ਠੀਕ ਹੈ, ਮੈਂ ਤੋਰ ਕੇ ਦਿਖਾਉਂਗੀ।
ਹਾਂ, ਦਿਖਾ ਦਿੰਦੇ ਆ।
ਬੱਸੀ ਬਾਈ ਸੋਹਣੀ ਸੁਨੱਖੀ ਆ। ਠੀਕ ਹੈ ਜੀ। ਬਾਕੀ ਲੇਵਾ ਲੂਵਾ ਤੁਹਾਡੇ ਸਾਹਮਣੇ ਢਿੱਲਾ ਬਹੁਤ ਆ ਜੀ।
ਹਾਂ, ਇਹ ਤਾਂ ਮਾੜੀ ਮੋਟੀ ਭਾਲ ਜੀ ਪਾ ਗਈ।
ਹਾਂਜੀ ਹਾਂਜੀ, ਭਲਾਈ।
ਲੈ ਲੂ ਹੋ ਗਈ।
ਠੀਕ ਹੈ ਜੀ। ਬਹੁਤ ਸੋਹਣੀ ਤੇ ਪਿਆਰੀ ਬੱਸੀ ਹੈ ਜੀ, ਦੇਖ ਸਕਦੇ ਹੋ। ਲਿਆ ਭਰਾ।
ਆ ਮੂੰਹ ਵੀ ਔਲ ਕਰ ਦਿਓ ਰੱਸੇ ਦੀ।
ਹਾਂਜੀ ਹਾਂਜੀ ਹਾਂਜੀ। ਸੰਗਲ ਪਾਇਆ ਸੀ ਨਾ ਬਾਈ ਪਹਿਲਾਂ, ਤਾਂ ਕਰਕੇ। ਠੀਕ ਹੈ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ। ਤੇ ਬਾਈ ਜੀ ਨੇ ਤੁਹਾਨੂੰ ਰੇਟ ਵੀ ਦੱਸਤਾ, ਜਿਸ ਕਿਸੇ ਬਾਈ ਦੇ।
ਆਹ ਦੇਖੋ ਜੀ, ਚੀਜ਼ ਦਿਖਾਉਣ ਵਾਲੀ ਵੀਰੇ, ਮੇਰੇ ਕੋਲ ਦਿਖਾ ਅਲਾ ਕਹਿ ਦਿੰਦਾ।
ਠੀਕ ਹੈ ਜੀ।
ਜਮਾ ਖੀਰੀ ਆ।
ਦੇਖ ਸਕਦੇ ਹੋ।
ਜਿਹੜਾ ਜਮਾ ਖੀਰੀ ਆ।
ਠੀਕ ਹੈ ਜੀ।
ਤੇ 2 ਸਾਲ ਤੋਂ ਉੱਪਰ ਉਮਰ ਦੀ ਬੱਚੀ।
ਠੀਕ ਹੈ ਜੀ, ਠੀਕ।
ਬਹੁਤ ਚੰਗੀ ਬੱਚੀ ਆ ਬਈ, ਆਲਰੇਡੀ ਦਾ ਭਰਾ ਹੀ ਬੰਦਾ ਗਾਂ ਵੀ ਪਤੀ ਦੀ ਕਰਦੇ ਦੀ ਮਾਂ।
ਠੀਕ ਹੈ ਜੀ।
ਪਿੰਡੋਂ ਲਈ ਆਪਸ ਕੱਲ ਦਾ ਸੌਦਾ ਸੀ, ਲੈ ਕੇ ਹੁਣ ਆਏ ਆ।
ਠੀਕ ਹੈ ਜੀ, ਠੀਕ ਹੈ।
ਬਾਕੀ ਲੇਵਾ ਲੂਵਾ ਦਾ ਕਰਮ ਵਾਲੀ ਬਹੁਤ ਚੰਗਾ ਲੱਗਾ।
ਹਾਂਜੀ ਹਾਂਜੀ, ਠੀਕ ਹੈ।
ਕੁਛ ਵੀ ਨਹੀਂ ਕਹਿੰਦੀ, ਜਿਹੜਾ ਮਰਜ਼ੀ ਬੈਠਾ ਰਿਹਾ ਥੱਲੇ।
ਠੀਕ ਹੈ ਜੀ।
ਇਹਦਾ ਕਰ ਕਰ ਉੱਪਰ ਕਰੀ ਜਾਂਦੀ ਆ।
ਠੀਕ ਹੈ ਜੀ। ਹਾਂਜੀ, ਅਗਲੀ ਦੱਸੋ ਜੀ।
ਅਗਲੀ ਵੀਰੇ 7 ਮਹੀਨੇ ਦੀ ਗੱਭਣ ਆ, 2 ਕੁ ਦਿਨ ਘੱਟ ਹੋਣੇ।
ਠੀਕ ਹੈ ਜੀ।
24 ਤਰੀਕ ਨੂੰ ਹੋ ਜਾਣੇ ਇਹਨੂੰ 7 ਮਹੀਨੇ ਪੂਰੇ, ਅੱਜ 18 19 ਹੋ ਗਈ।
ਠੀਕ ਹੈ ਜੀ।
4-5 ਦਿਨ ਲੱਗੂ ਬਸ ਹੋਰ।
ਲੇਵਾ ਲੂਵਾ ਦੇਖ ਸਕਦੇ ਭਰਾ।
ਲੇਵਾ ਲੂਵਾ ਬਹੁਤ ਚੰਗਾ ਵੀਰੇ ਦਾ।
ਇੱਕ ਬੱਚੀ ਲੱਗੀ ਵੀ?
ਆ ਇੱਕ ਚੂਚਾ ਜਿਹਾ ਹੈਗਾ, ਕੋਈ ਚੱਕਰ ਨਹੀਂ, ਦੂਰ ਆ।
ਠੀਕ ਹੈ ਜੀ।
ਇਹ ਮੈਨੂੰ ਆਮ ਹੀ ਹੁੰਦੇ ਆ ਬਾਈ ਇਹ ਤਾਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਢਿੱਲ ਢੁੱਲ ਬਹੁਤ ਵਧੀਆ, ਵੱਡੀ ਆ, ਹੱਡ ਹੁੱਡ ਬਹੁਤ ਚੰਗਾ ਲੱਗ ਰਿਹਾ ਬੱਚੀ ਦਾ।
ਠੀਕ ਹੈ ਜੀ।
ਕੁਆਲਿਟੀ ਵੀ ਬਹੁਤ ਚੰਗੀ ਬੱਚੀ ਦੀ।
ਤੇ ਕੀ ਭਰਾ ਦਾ ਰੇਟ ਰੂਟ ਪ੍ਰਾਈਸ?
ਇਹ 60 ਦੀ ਦੇ ਦਾਂਗੇ ਬਾਈ ਆਪਾਂ।
60,000।
ਇਹ ਚਾਰ ਦੰਦ ਆ ਵੀਰੇ ਓਰੀਜਨਲ।
ਠੀਕ ਹੈ ਜੀ। ਫੇਸ ਕੁਆਲਿਟੀ, ਕੱਦ ਕੁੱਦ ਸਭ ਸੋਹਣਾ ਕਰਮ ਵਾਲੀ ਦਾ। ਠੀਕ ਹੈ ਜੀ।
ਕੰਨ ਕੁੰਨ ਬਹੁਤ ਚੰਗਾ ਲੱਗਿਆ ਨਾ।
ਜੀ।
ਬਾਕੀ ਪੂਰਾ ਪੂਰਾ ਦੇਖੀ ਬਹੁਤ ਵਧੀਆ, ਕੋਈ ਐਂ ਨਹੀਂ ਕੁਚਲਾ ਜਾਂ ਨਹੀਂ।
ਬਰੀਡ ਵਾਲੀ ਵੱਛੀ ਆ, ਜਿਵੇਂ ਘਰੇ ਰੱਖਣੀ ਕੋਈ ਸ਼ੌਂਕ ਨਾਲ।
ਹਾਂਜੀ ਹਾਂਜੀ। ਕੱਦ ਕੁੱਦ ਸੁੱਖ ਨਾਲ ਕਰਮ ਵਾਲੀ ਦਾ ਬਹੁਤ ਲੱਗਾ ਹੋਇਆ।
ਹਾਂ, ਵਧੀਆ ਵੱਛੀ ਆ ਇਹੋ ਜਿਹੀ, ਅੱਗੇ ਤਾਜ਼ੀ ਲੈਣੀ ਹੋਵੇ ਜਮਾਂ ਤਿਆਰ ਲੱਖ ਤੋਂ ਬਾਹਰ ਹੀ ਮਿਲਦੀ ਰਹੀ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਕੋਈ ਗੱਲ ਮਿਲਦੀ ਨਹੀਂ ਹੈ ਛੇਤੀ।
ਠੀਕ ਹੈ ਜੀ।
ਚੰਗੀ ਹੈ ਜੇ ਕੋਈ ਸਾਂਭ ਲਊ ਬਾਈ, 2 ਮਹੀਨੇ ਮੰਨ ਕੇ ਲੈ ਲਓ, ਜੇ ਵੇਚਣੀ ਤਾਂ 1.5 ਮਹੀਨੇ ਨੂੰ ਵਿਕ ਜੂਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਦੋ ਜੇ ਘਰੇ ਰੱਖਣੀ ਦੋ, ਜਮਾ ਤਰੀਕ ਨੂੰ ਤਰੀਕ ਮਿਲਾਈ ਜਾਵੇ, ਆਪਾਂ ਚੈੱਕ ਕਰਾ ਕੇ ਲਈ ਲੈ ਲੈਣੀ, ਜਿਹਨੇ ਕਰਾਉਣੀ ਕਰਾ ਸਕਦਾ।
ਅੱਛਾ, ਤਸੱਲੀ ਕਰਾਈ ਗਈ ਤੁਹਾਡੀ ਜਮਾਂ।
ਹਾਂ, ਸਾਡੀ ਕਰਾਈ ਦੀ ਪੂਰੀ ਵੀਰੇ, ਲੋਕਲ ਲਈ ਆਪਣੇ ਇੱਥੋਂ ਇਹ ਵੀ।
ਠੀਕ ਹੈ। ਠੀਕ ਹੈ ਜੀ।
ਹਾਂ,
ਜੀ ਬਾਈ ਜੀ ਗੋਰੇ ਜੀ ਦੱਸੋ ਜੀ ਅਗਲੀ ਵੈੜ ਦਾ ਦੱਸੋ ਜੀ ਇਹਦਾ।
ਇਹ 1.5 ਮਹੀਨਾ ਮੰਨ ਕੇ ਲੈ ਲਓ ਬਾਈ ਯਾਰ, ਜਿਹਨੇ ਲੈਣਾ, 1.5 ਮਹੀਨਾ ਬਾਕੀ ਪਿਆ ਇਹਦਾ ਸੂਣ ਦਾ।
ਠੀਕ ਹੈ ਜੀ। ਸਾਰੇ ਹਣ ਇੱਕੋ ਜਿਹੇ।
ਹਾਂ, ਢਿੱਲ ਢਿੱਲੇ ਸਾਡੀ ਬਹੁਤ ਆ, ਥੋੜੀ ਜਿਹੀ ਬਸ ਸਾਂਭਣ ਲਈ ਮਾੜੀ ਜਿਹੀ ਗਰੀਬ ਘਰੋਂ ਆਈ ਆ।
ਠੀਕ ਹੈ ਜੀ।
ਵੱਛੀ ਚੰਗੀ ਆ, ਰੰਗ ਵਾਲ ਚੰਗਾ, ਕੱਦ ਕੁੱਦ ਸੁੱਖ ਨਾਲ ਵਧੀਆ ਆ।
ਠੀਕ ਹੈ। ਠੀਕ ਹੈ ਜੀ।
ਫੇਸ ਕੁਆਲਿਟੀ ਦੇਖ ਲਓ, ਬਹੁਤ ਪਿਆਰੀ ਲੱਗੀ ਆ, ਪਟਿਆ ਮੂੰਹ ਆ, ਲੰਮ ਬੋਦੀ ਹੈਗੀ ਆ ਵੇ, ਚੰਗੀ ਆ ਬਈ ਜਿੰਨੀ ਹੈਗੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, 1.5 ਮਹੀਨਾ ਬਾਕੀ।
ਤੇ ਕਿੰਨਾ ਟਾਈਮ ਦੱਸਿਆ ਵੀਰੇ ਇਹਦਾ? 1.5 ਮਹੀਨਾ ਬਾਈ ਜੀ ਬਾਕੀ ਇਹਦਾ।
ਹਾਂ,
ਤੇ ਦੁਬਾਰੇ ਫਿਰ ਬਾਈ ਨੇ ਦੱਸਤਾ ਤੁਹਾਨੂੰ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਠੀਕ ਹੈ।
ਥੋੜੀ ਜਿਹੀ ਗਰੀਬ ਬੰਦੇ ਤੋਂ ਲਈ ਆ, ਸਾਂਭੀ ਸੁੰਭੀ ਘੱਟ ਆ, ਦੋ ਗੱਟੇ ਖਾ ਗਈ ਹੋਰ ਹੀ ਬਣ ਜੂਗੀ।
ਫੇਸ ਕੁਆਲਿਟੀ। ਠੀਕ ਹੈ ਜੀ।
ਚਲੋ ਇਹੀ ਆਪਾਂ ਲੈਸ ਕਰ ਦਾਂਗੇ, ਥੋੜੀ ਘੱਟ ਦੇ ਦਾਂਗੇ।
ਠੀਕ ਹੈ ਜੀ। ਹਾਂਜੀ, ਇਹਦਾ ਪ੍ਰਾਈਸ ਦੱਸ ਦਿਓ ਜੀ।
ਹਾਂ, ਬਰੀਡ ਬਰੂਡ ਇਹ 45 ਦੀ ਦੇਣੀ ਹੈ ਬਾਈ ਆਪਾਂ ਬਸ।
ਠੀਕ ਹੈ ਜੀ ਬਾਈ, 45,000 ਦੀ ਦੇਣੀ ਆ, ਹਾਂ ਜਾਂ ਨਾ ਬਾਈ ਜੀ ਕਹਿੰਦਾ ਵੀ ਡੇਢ ਕੁ ਮਹੀਨਾ ਸਾਂਭ ਕੇ ਤੇ 60-70 ਹਜ਼ਾਰ ਦੀ ਇਹ ਬਣ ਤਿਆਰ ਵਾਲੀ ਹੈ ਜੀ।
ਹਾਂ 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 ਤੇ ਨਾ। ਹੂੰ ਹੂੰ ਨੌ ਇਹਨਾਂ ਬਣ ਜਾਣੇ ਬਈ 60 65 ਤੇ ਜਿਹਨੂੰ ਮਰਜ਼ੀ ਵੇਚ ਦੇ।
ਤੇ ਕਰਮ ਵਾਲੀ। ਹਾਂਜੀ ਹਾਂਜੀ। ਠੀਕ ਹੈ ਜੀ, ਕਰਮ ਵਾਲੀ ਸੋਹਣੀ ਵਧੀਆ ਜੀ।
ਮੈਂ ਰੱਖਣੀ ਤੇ ਦੁੱਧ ਨੂੰ ਵਧੀਆ ਨਿਕਲੂ, ਜਾਤ ਬਹੁਤ ਆ।
ਠੀਕ ਹੈ ਜੀ।
ਫੇਸ ਕੁਆਲਿਟੀ ਵੀ ਚੰਗੀ ਆ ਬਾਕੀ।
ਠੀਕ ਹੈ ਜੀ। ਠੀਕ ਹੈ।
ਸਾਰੀ ਚੰਗੀ ਜਿਹੀ ਹੈਗੀ ਅੱਜ ਦੀ ਘੜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਦੱਸੋ ਜੀ, ਕੱਟੀ ਬਾਰੇ ਦੱਸੋ ਜੀ।
ਇਹ ਕੱਟੀ ਵੀਰੇ ਬਹੁਤ ਚੰਗੀ ਮੱਝ ਦੀ, ਆਪਣੇ ਤੇ ਘਰ ਕੋਲ ਮਈਆਂ ਫਾਰਮ ਪਾਇਆ ਮਈਆਂ ਸਾਰੀਆਂ ਰਾਜਸਥਾਨ ਦਾ ਮਈਆਂ, ਕੋਈ 18 20 18 20 ਇੰਨੇ ਦੁੱਧ ਦਿੰਦੀਆਂ ਦਿੰਦੀਆਂ ਵੀ, ਆਪਾਂ ਲੈ ਵੀ ਚੱਲਾਂਗੇ ਘਰੇ ਜੇ ਕੋਈ ਬੰਦੇ ਨੂੰ।
ਠੀਕ ਹੈ ਜੀ। ਆਹ ਮਾੜੀ ਫੇਸ ਕੁਆਲਿਟੀ ਦਿਖਾ ਦਿਓ ਜੀ।
ਹਾਂ ਵੀ, ਇਹ ਪਹਿਲਾਂ ਸ਼ਾਮ ਨੂੰ ਆਪਣੇ ਕੋਲ।
ਠੀਕ ਹੈ ਜੀ। ਕਿੰਨੀ ਕੁ ਬਾਈ ਜੀ ਉਮਰ ਹੈ ਇਹਦੀ? ਇਹਨੂੰ ਦਿਖਾ ਦਿਓ ਜੀ।
ਇਹ ਖੀਰੀ ਕੱਟੀ ਆ ਵੀਰੇ, 14 15 ਮਹੀਨੇ ਦੀ ਏਜ ਹੋ ਗਈ।
ਠੀਕ ਹੈ ਬਾਈ, ਦੇਖ ਲਓ ਸਾਈਜ਼, ਮੂੰਹ ਮਾ ਛੋਟਾ ਲੱਗਾ ਕਰਮ ਹਾਂਜੀ।
ਹਾਂ, ਫੇਸ ਕੁਆਲਿਟੀ ਬਹੁਤ ਚੰਗੀ ਆ, ਮੂੰਹ ਸੋਹਣਾ, ਸਾਹ ਇਹ ਲਾਲ ਜੀ ਤਾਂ ਉਹਦੇ ਅੰਦਰ ਰਹਿੰਦੀ ਕਰਕੇ ਸਾਰੀ ਜੈਡ ਬਲੈਕ ਆ ਵੀਰੇ, ਇੱਕ ਵਾਲ ਵੀ ਚਿੱਟਾ ਹੈ ਨਹੀਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ।
ਤਾਂ ਥਣ ਦਾ ਸਾਈਜ਼ ਵੇਖ ਕਿੰਨਾ ਸੋਹਣਾ ਬਾਈ,
ਹਾਂਜੀ ਹਾਂਜੀ, ਦੇਖ ਲਿਆ ਜੀ ਥਾਂ ਦਾ।
ਦੇਖ ਧਰਨੇ ਦੇ ਹੋਣਗੇ, ਦਿਖਾ ਕੁਛ ਵੀ ਨਹੀਂ ਕਹਿੰਦੀ, ਜਦੋਂ ਉਪਰਾ ਕਰਦੀ ਆ, ਗਮਚੀਆਂ ਲੱਗੀਆਂ ਨਾ ਜਾਣ, ਨਿਸ਼ਾਨੀਆਂ ਹੁਣ ਦੁੱਧ ਵਾਲੀਆਂ ਹਰੇਕ ਮੈਂ ਦੁੱਧ ਵਾਲੀ ਹੋ, ਦੂਜੀਆਂ ਨਹੀਂ ਹੋਣੀਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਥਣ ਬਹੁਤ ਚੰਗਾ ਲੱਗਿਆ ਦਾ।
ਹਾਂਜੀ ਹਾਂਜੀ। ਠੀਕ ਹੈ। ਇਹਦਾ ਭਰਾ ਪ੍ਰਾਈਸ ਕੀ ਹੈ ਜੀ?
ਇਹ ਬਾਈ ਦੇਣੀ ਆਪਾਂ 19,000 ਦੇ ਕੁਛ ਮੁੱਲ ਕਰੀ ਜਾ ਕੇ ਲੋਕ 35 ਕਰੀਏ ਤੇ 40 ਕਰੀਏ, ਇਹਦੇ ਨਾਲ ਦੇ ਆਪਣੇ ਮੈਂ ਵੀਡੀਓ ਵੀ ਦੇਖੀਆਂ।
ਠੀਕ ਹੈ ਜੀ।
19,000 ਦੀ ਦੇਣੀ ਆ ਆਪਾਂ ਸਾਹਮਣੇ ਵਾਲੇ ਬੰਦੇ ਨੂੰ, ਜੇ ਕੋਈ ਸਾਂਭੂ ਬੰਦਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ ਵੀਰੇ।
ਹਾਂ, ਸੋਹਣੀ ਬਹੁਤ ਆ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਧਲੈਰੇ ਦੀ ਔਲ ਕਰਦੀ ਆ, ਧਲੈਰੇ ਮੈਨੇ ਸਾਡੇ ਕੁੰਡੇ ਦੂਜੇ ਲੱਗੇ ਦੇ ਯਾਰ ਬਈ ਯਾਰ।
ਠੀਕ ਹੈ ਜੀ। ਠੀਕ ਹੈ ਜੀ।
ਆ ਤੁਰਦੀ ਬਹੁਤ ਔਖੀ ਆ ਤੇ ਛੱਡ ਦੇਣਾ, ਖੁੱਲੀ ਭੱਜੀ ਫਿਰੂਗੀ।
ਠੀਕ ਹੈ ਜੀ।
ਚਲੋ ਫਿਰ ਲੈ।
ਹਾਂਜੀ, ਠੀਕ ਆ ਵੈਸੇ ਤੇ।
ਆ ਮੂਰੀ ਦਾ ਔਲ ਕਰਦੀ ਆ ਬਾਈ, ਦੇਖ ਤੋਰਾ ਤੋਰਾ ਕਿੰਨਾ ਚੰਗਾ ਲੱਗਿਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ, ਕਰਮ ਵਾਲੀ।
ਬਾਕੀ ਸਾਂਭੀ ਦੀ ਪਲੀ ਦੀ ਬਹੁਤ ਅਗਲੀ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਵੀਰੇ, ਅਗਲੀ ਦੀ ਦੱਸੋ ਜੀ ਡਿਟੇਲ ਦੀ।
ਇਹਦੇ ਵੀਰੇ ਟੀਕਾ ਲੱਗਿਆ, ਆਪਾਂ ਖਾਲੀ ਮੰਨ ਕੇ ਦੇਵਾਂਗੇ।
ਹਾਂਜੀ।
ਓਰੀਜਨਲ ਦੋ ਦੰਦ ਆ ਇਹ।
ਠੀਕ ਹੈ ਜੀ।
ਇਹ ਵੀ ਬਹੁਤ ਚੰਗੀ ਮੈਂ ਦੀ ਕੱਟੀ ਆ।
ਠੀਕ ਹੈ ਜੀ।
ਉਹਦੀ ਮੈਂ ਸੀ ਇਹਦੀ ਮਾਂ ਉਹ ਵੇਚਤੀ ਸੀ ਉਹਨਾਂ ਨੇ ਪਿਛਲੇ ਵਾਰੀ ਮੈਨੂੰ।
ਠੀਕ ਹੈ ਜੀ।
ਹਾਂ, ਦੁੱਧ ਦੀ ਹੋ ਵੀ ਬਹੁਤ ਚੰਗੀ ਸੀ।
ਮਾੜਾ ਜਿਹਾ ਲੇਵਾ ਦਿਖਾ ਦਿਓ ਜੀ। ਠੀਕ ਹੈ,
ਇਹ ਥੋੜਾ ਜਿਹਾ ਕੱਲ ਦਾ ਐਵੇਂ ਕਰਕੇ ਸਾਡਾ ਜੀ ਘੱਟ ਕੇ ਲਾਇਆ ਆਹ ਦੇ ਲਓ।
ਠੀਕ ਹੈ ਜੀ। ਦੇਖ ਸਕਦੇ ਹੋ ਥਣ ਥੂਣ ਚਾਰੇ ਇੱਕੋ ਜਿਹੇ ਆ, ਠੀਕ ਹੈ ਜੀ। ਤੇ ਡਰਦੀਆਂ ਥੋੜਾ ਜਿਹਾ ਉਹਨਾਂ ਨੂੰ ਐਂ ਡਰਦੀਆਂ।
ਉਹ ਕਿਰਾਇਆ ਕਰਦੀਆਂ, ਹੋਰ ਤਾਂ ਕੋਈ ਚੱਕਰ ਨਹੀਂ।
ਹਾਂ ਵੀਰੇ ਗੋਰੇ, ਇਹਦਾ ਨਾਲ ਤੋਰ ਕੇ ਦਿਖਾ ਦਿਓ, ਨਾਲੇ ਇਹਦਾ ਪ੍ਰਾਈਸ ਦੱਸ ਦਿਓ ਜੀ।
ਇਹ 35 ਦੇ ਰੰਗ ਬਾਈ ਆਪਾਂ ਯਾਰ।
ਠੀਕ ਹੈ ਜੀ,
ਇਹ ਤਾਂ ਮੰਨ ਕੇ ਚੱਲ ਬਾਈ ਦੂਜੇ ਕੰਮਾਂ 'ਚ ਜਿਵੇਂ ਪੈਸੇ ਲਾਉਂਦੇ ਉਦੋਂ ਵੀ ਮੰਨ ਕੇ ਚੱਲ ਆਪਾਂ ਘੱਟ ਹੀ ਮੰਗਦੇ, ਉਦੋਂ ਦੂਜੇ ਲੋਟ ਤਾਂ ਵੱਧ ਵਿਕ ਜਾਣਗੇ ਇਹ। ਚੱਲ ਸਾਨੂੰ ਆਇਆ ਕੋਈ ਪਾਲਣ ਵਾਲੇ ਵੀ ਆ ਤੇ ਮੈਂ ਬਣ ਜੂ ਹਨਾ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਦੇਖ ਸਕਦੇ ਹੋ ਭਰਾ ਤੋਰਾ ਤਾਰਾ।
ਲੱਖ ਲੱਖ ਨਾਲ ਜਿਹਨੂੰ ਮਰਜ਼ੀ ਦੇ ਦੇਣ ਜੇ ਤਿਆਰ ਹੋਈਆਂ ਇਹ।
ਹਾਂਜੀ ਹਾਂਜੀ। ਮੋੜ ਦੇ ਭਰਾ।
ਮੈਂ ਕਿ ਲੇਵੇ ਲੂਵੇ ਜਦੋਂ ਲਾਉਂਦੀਆਂ ਨਾ, ਅਮਰੀਕਨ ਗਾਂ ਵਾਂਗੂ ਲਾਉਣਗੀਆਂ, ਲੇਵੇ ਖੁੱਲੇ ਲੇਵੇ ਦੀਆਂ, ਐ ਨਹੀਂ ਬੰਦ ਲੇਵੇ ਦੀਆਂ ਇਹ।
ਹਾਂਜੀ ਹਾਂਜੀ। ਠੀਕ ਹੈ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ।
ਰਵਾ ਬਹੁਤ ਚੰਗਾ ਯਾਰ ਬਾਈ ਉਹਨਾਂ ਦਾ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਦੇਖ ਸਕਦੇ ਹੋ।
ਨਾਲੇ ਤੁਹਾਨੂੰ ਪਤਾ ਕੱਟੀ ਕੁੱਟੀ ਤਾਂ ਆਪਾਂ ਜਦੋਂ ਲੈਣੇ ਚੰਗੀ ਦੀ ਫੋਟੋ ਪਾਉਣੇ, ਮਾੜੀ ਤਾਂ ਪਾਉਂਦੀ ਨਹੀਂ।
ਹਾਂਜੀ ਹਾਂਜੀ ਬਾਈ ਜੀ, ਦੇਖ ਸਕਦੇ ਹੋ, ਸਾਰੀਆਂ ਦਿਖਾ ਤੀਆਂ ਬਾਈ ਜੀ ਨੇ ਆਪਾਂ ਨੂੰ। ਤੇ ਜੀ ਗੋਰੇ, ਹੋਰ ਤਾਂ ਨਹੀਂ ਆਪਣਾ ਪਸ਼ੂ?
ਬਸ ਵੀਰੇ ਓਕੇ। ਇਹ 5 ਤੇ 6 ਡੰਗਰ ਆਪਣੇ ਕੋਲ, ਦੋ ਕੱਟੀਆਂ, 4 ਵੈੜਾਂ, ਦੋ ਗੱਭਣਾਂ ਵੱਛੀਆਂ, ਇੱਕ ਤਿਆਰ ਵੱਛੀ ਆ ਪਹਿਲੇ ਸੂਏ, ਇੱਕ ਦੂਜੇ ਸੂਏ ਕਾਲੀ ਵੱਛੀ ਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਵੀਰੇ।
ਉਹ ਆਪਾਂ ਦਿਖਾਤੀ ਸੀ ਨਾ ਬਾਈ, 2 ਨੰਬਰ ਵਾਲੀ ਰਹਿ ਗਈ, ਉਹ ਰਹਿ ਗਈ ਇੱਕ ਮਿੰਟ।
ਹਾਂਜੀ ਹਾਂਜੀ, ਉਹ ਰਹਿੰਦੀ ਵੀਰੇ। ਹਾਂ, ਉਹ ਰਹਿੰਦੀ ਜੀ, ਬਲੈਕ ਵਾਲੀ ਰਹਿੰਦੀ ਜੀ।
ਹਾਂਜੀ, ਇੱਕ ਬਾਈ ਹੋਰ ਗੱਲ ਆ ਯਾਰ, ਮੇਨ ਕੰਮ ਇਹ ਵੀਰ ਬਣ ਕੇ ਜੇ ਕਿਸੇ ਭਰਾ ਨੇ ਜਿਵੇਂ ਗਾਂ ਦਾ ਸੌਦਾ ਵੀਡੀਓ ਤੇ ਕਰਨਾ ਹਨਾ, ਪਹਿਲਾਂ 2-3 ਵਜੇ ਟਰਾਈ ਮਾਰ ਲਿਆ ਕਰੋ, ਵੀਡੀਓ ਚੈੱਕ ਕਰ ਲਿਆ ਕਰੋ ਹਨਾ।
ਤੇ ਹਾਂਜੀ, ਦੱਸੋ ਜੀ, ਦੱਸੋ। ਹਾਂਜੀ ਹਾਂਜੀ।
ਆਪਾਂ ਨੂੰ ਕਿਹੜਾ ਕੋਈ ਦੁੱਖ ਹੈ, ਅਗਲੇ ਨੇ ਪੈਸੇ ਲਾਉਣੇ, ਚੀਜ਼ ਲੈਣੀ ਹਨਾ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਦੂਜੀ ਜਿੰਨੀ ਗੱਲ ਵੀਡੀਓ 'ਚ ਕਹੂੰਗਾ ਉਨੀ ਨਿਕਲੂਗਾ ਕਿ ਇੱਥੇ ਵੀ ਕਿਹਾ ਹੋਇਆ ਉਹ ਕੰਮ ਨਹੀਂ ਹੋਊਗਾ, ਵੀ ਜਿਹੜੀ ਗੱਲ ਹੋਊਗੀ ਸਾਡੇ ਸਾਹਮਣੇ ਹੋਊਗੀ ਜਾਂ ਕੋਲੇ ਆ ਕੇ ਦੇਖ ਲਿਓ ਹਨਾ।
ਹਾਂਜੀ। ਠੀਕ ਹੈ ਜੀ।
ਤੇ ਬਾਈ ਬਣ ਕੇ ਸਾਈ ਪਾਉਣ ਤੋਂ ਮਾੜਾ ਜਿਹਾ ਬਸ ਇਹੀ ਆ ਵੀ ਬੇਨਤੀ ਆ ਵੀ ਚੈੱਕ ਕਰ ਲਿਆ ਕਰੋ ਪਹਿਲਾਂ ਦੋ ਵਾਰੀ।
ਹਾਂਜੀ।
ਵਿੱਚ ਬੰਦੇ ਬਿਆਨੇ ਪਾ ਦਿੰਦੇ ਆ, ਮੁੜ ਕੇ ਵੜਾ ਲੈਣ ਨਹੀਂ ਆਉਂਦੇ ਆ, ਫਿਰ ਦੂਜੀ ਵਾਰੀ ਵੀਡੀਓ ਪਾਉਂਦੇ ਆ, ਮੁੜ ਕੇ ਦੂਜਾ ਫੋਨ ਲਾ ਕੇ ਪੁੱਛਦਾ ਵੀ ਕਾਹਤੋਂ ਨਹੀਂ ਲੈ ਕੇ ਗਿਆ।
ਹਾਂਜੀ ਹਾਂਜੀ।
ਹੁਣ ਕਈ ਵਾਰੀ ਗੱਲ ਅਗਲੇ ਦਾ ਕੋਈ ਹੁੰਦਾ ਹਿਸਾਬ ਕਿਤਾਬ, ਪੈਸੇ ਕੁਛ ਨਹੀਂ ਹੁੰਦੇ ਨਾ, ਉਦੋਂ ਆਪਾਂ ਤਾਜ ਕਹੇ ਨਾ ਵੀ ਮੇਰੀ ਹੋ ਗਈ ਹਨਾ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਤੇ ਵੀਰ ਬਣ ਕੇ ਇੰਨੀ ਕੀ ਬੜੀ ਬੇਨਤੀ ਹੋਈ ਆ ਆਪਣੀ ਇਹ।
ਠੀਕ ਹੈ ਜੀ।
ਹਾਂ, ਸਾਨੂੰ ਫਿਰ ਔਖਾ ਹੋਇਆ ਜਦੋਂ ਦੋ ਵਾਰੀ ਫੋਟੋ ਪਾਉਂਦੇ ਆਪਾਂ ਗਾਂ ਦੀ।
ਹਾਂਜੀ ਹਾਂਜੀ ਹਾਂਜੀ। ਤੇ ਹਾਂਜੀ ਵੀਰ ਜੀ, ਇਹ ਦੱਸੋ ਡਿਟੇਲ।
ਇਹ ਵੀਰੇ ਦੂਜੇ ਸੂਏ ਹੋਊਗੀ, ਕਾਲੇ ਰੰਗ ਦੀ ਆ, ਥੱਲੋਂ ਵਧੀਆ ਸਾਫ ਸੁਥਰੀ ਆ ਤੇ ਲੇਵਲ ਲੂਵਲ ਵਧੀਆ ਬਣਾਊ ਕਰਮ, ਹਫਤਾ ਮੰਨ ਕੇ ਲੈ ਜਾਓ ਜੇ ਕਿਸੇ ਲੈਣੀ ਆ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ, ਥਣ ਥੁਣ ਵਧੀਆ, ਹੱਥੀਂ ਚਵਾਈ ਵਾਲਾ, ਦੁੱਧ ਦੇ ਦੂਗੀ 16-17 ਕਿਲੋ।
ਠੀਕ ਹੈ ਜੀ। ਇਹਦਾ ਕੀ ਰੇਟ ਆ ਬਾਈ ਜੀ?
ਇਹ ਵੀ 50 ਦੀ ਦੇਣੀ ਆ ਬਾਈ ਬਸ।
50,000 ਦੇ ਬਾਈ ਦੇਣੀ ਆ, ਠੀਕ ਹੈ ਜੀ, ਕਰਮਾਂ ਵਾਲੀ।
ਹਾਂ, 50 ਦੀ ਦੇਣੀ ਬਸ ਇਹ। ਇਹ ਤਾਂ ਮੰਨ ਕੇ ਚੱਲ ਮੰਡੀ ਵਿਕਣ ਵਾਲੀ ਹੈਗੀ, ਚੱਲ ਇੱਥੇ ਘਰੇ ਕੋਈ ਦੁੱਧ ਪੀਣ ਵਾਲੀ ਵਾਲੇ ਰੱਖੀ ਸਾਹਮਣੇ ਸੂਈ ਹਨਾ।
ਠੀਕ ਹੈ ਜੀ, ਠੀਕ।
ਹਾਂ, ਬਾਕੀ ਚੁਆਈ ਚੂਈ ਵਧੀਆ ਲੱਗੀ ਹੈ ਕੋਈ ਅੱਖਾਂ ਨੂੰ।
ਹਾਂਜੀ, ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ।
ਹਾਂ, ਇਹ ਨਵਾਉਣ ਵਾਲੀ ਸੀ ਥੋੜੀ ਜਿਹੀ ਗੱਲ ਕਰ, ਚੱਲ ਮੈਂ ਦਿਖਾ ਦਿੰਦਾ ਵਿੱਚ ਹਨਾ।
ਠੀਕ ਹੈ ਜੀ, ਠੀਕ। ਕੋਈ ਗੱਲ ਨਹੀਂ, ਹੁਣ ਤਾਂ ਹੁਣ ਦੀਂਦੀ ਜੀ ਸਾਫ।
ਹਾਂ, ਨਾ ਇਹ ਗਰਮੀ ਮੰਨੇ ਵੀਰੇ, ਵਧੀਆ ਵੱਛੀ ਰਹੂਗੀ ਇਹ, ਨਾ ਹੀ ਬੁੜੀ ਹੋਵੇ ਇਦਾਂ ਦੀ ਰਹੂਗੀ।
ਹਾਂਜੀ ਹਾਂਜੀ ਹਾਂਜੀ। ਠੀਕ। ਠੀਕ ਹੈ ਜੀ, ਠੀਕ ਹੈ। ਮੋੜ ਲਾ ਭਰਾ।
ਛੋਟੀ ਲੱਤ ਦੀ ਚੋਣੀ ਸੌਖੀ ਆ।
ਠੀਕ ਹੈ ਜੀ। ਬਾਈ ਜੀ, ਦੇਖ ਸਕਦੇ ਹੋ ਬਾਈ ਕੋਲ ਸੁੱਖ ਨਾਲ ਅੱਜ ਮਾਲ ਹੈਗਾ 6-7 ਨਗ, ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ।
ਉਹ ਪਹਿਲਾਂ ਵਿਆਹ ਆ ਗਿਆ ਸੀ ਬਾਈ ਵਿੱਚ 4-5 ਦਿਨ ਲਗਾਤਾਰ, 18 12 13 ਤਰੀਕ 14 15 ਦੇ ਵਾਲੇ ਸੀ ਬਸ, ਉਦੋਂ ਨਹੀਂ ਪਸ਼ੂ ਜਿਹੇ ਲੈਤੇ ਆ, ਬਾਕੀ ਵੀਡੀਓ ਵੀ ਨਹੀਂ ਪਈ ਹੋਈ।
ਠੀਕ ਹੈ ਜੀ। ਠੀਕ ਹੈ ਜੀ।
ਉਹ ਵਿੱਕੀ ਤਾਂ ਗਿਆ ਮਾਲੇ ਨੇ ਤੈਨੂੰ ਕਹਿੰਦਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਬਾਈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਈ ਜੀ, ਜੇ ਕਿਸ ਨੇ ਆਪਣੀ ਐਡ ਕਰਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਜੇ ਆਪਣੀ ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਅਪਲੋਡ ਕਰਕੇ ਦਈਏ ਜੀ, ਅੱਗੇ ਵਾਸਤੇ ਵਧੀਆ ਵਧੀਆ ਝੋਟੀਆਂ ਮੱਝਾਂ ਦਿਖਾਈਏ ਜੀ। ਬਾਕੀ ਤਸੱਲੀ ਕਰਨਾ ਤੁਹਾਡੀ ਆਪਦੀ ਜ਼ਿੰਮੇਵਾਰੀ ਆ, ਬਾਈ ਜੀ ਨੇ ਵੀ ਦੱਸਤਾ ਜੀ। ਤਸੱਲੀ ਕਰਕੇ ਫੋਨ ਤੇ ਚਾਹੇ ਦੂਜੀ ਵਾਰ ਵੀਡੀਓ ਮੰਗਵਾ ਲਿਓ, ਫਿਰ ਗੱਲ ਕਰਕੇ ਫਿਰ ਸੌਦਾ ਕਰੋ ਜੀ। ਬਾਈ ਦੀ ਗੱਲ ਸਹੀ ਹੈ ਜੀ। ਪਹਿਲਾਂ ਤਾਂ ਮਨ ਚੰਗੀ ਤਰ੍ਹਾਂ ਬਣਾ ਕੇ ਫਿਰ ਗੱਲ ਕਰੋ ਜੀ, ਠੀਕ ਹੈ ਜੀ। ਮੁੜ ਕੇ ਇਹ ਕਿਹੜਾ ਇਹਦੇ ਘਰੇ ਬਣਦੀ ਹੈ ਜੀ, ਇਹ ਵੀ ਲੈ ਕੇ ਆਉਂਦਾ ਗਾਂ ਤੋਂ, ਤੇ ਆਪਦੀ ਤਸੱਲੀ ਕਰਕੇ ਲੈ ਕੇ ਜਾਣ ਦਾ ਹੱਕ ਬਣਦਾ ਜੀ ਆਪਣਾ। ਤੇ ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.